ਮੈਂ ਆ ਤਾਂ ਗਈ ਨਾ, ਬਸ ਮੈਨੂੰ ਨਾ ਊਂ ਡਰ ਜਿਹਾ ਹੀ ਲੱਗੀ ਜਾਂਦਾ। ਜੇ ਐਤਕੀ ਭਾਬੀ ਮੇਰੇ ਨਾਲ ਵਧੀਆ ਬੋਲ ਪਏ ਤਾਂ ਚੰਗੀ ਗੱਲ ਹੈਗੀ, ਪਰ ਮੈਨੂੰ ਲੱਗਦਾ ਨਹੀਂ ਵੀ ਭਾਬੀ ਵਧੀਆ ਬੋਲੂਗੀ। ਕਿਤੇ ਊਂ ਹੀ ਨਾ ਬਸ ਮੇਰੇ ਨਾਲ ਜਾਣ ਸਾਰੀ ਲੜ ਪਏ। ਅੱਜ ਤਾਂ ਨਾ ਮੈਂ ਮਸਾਂ ਸਾਲ ਬਾਅਦ ਆਈ ਹੈਗੀ ਪੇਕੀ ਆਪਦੇ। ਅੱਜ ਤਾਂ ਮੈਂ ਆਪਦੇ ਭਰਾ ਦੇ ਨਾ ਰੱਖੜੀ ਬੰਨ੍ਹ ਕੇ ਜਾਊਂਗੀ, ਨਾਲੇ ਆਪਦੇ ਭਤੀਜੇ ਨੇ ਚੱਕੂੰਗੀ। ਮਸਾਂ ਦਿਨ ਆਇਆ ਗਾ ਮੈਨੂੰ ਤਾਂ ਅੱਜ।
ਆ ਕੌਣ ਖੜਕਾਈ ਜਾਂਦਾ ਕੁੰਡਾ ਦੁਪਹਿਰੇ? ਟਿਕਾ ਨਹੀਂ ਹੈਗਾ, ਦੇਖਾਂ ਸਹੀ ਕੌਣ ਹੈ। ਕਿਵੇਂ ਬਾਹਰ ਭੰਨਣ ਵਾਲਾ ਕਰ ਰੱਖਿਆ ਉਹਦਾ ਵੀ ਆਉਣੀ ਆ, ਸਬਰ ਹੀ ਨਹੀਂ ਹੈਗਾ। ਲੈ ਇਹ ਕਿੱਧਰੋਂ ਆ ਰਹੀ ਅੱਜ? ਇਹਨੂੰ ਟੇਕ ਨਹੀਂ ਹੈਗਾ ਵੀ ਇੰਨੀ ਤਾਂ ਧੁੱਪ ਪੈਂਦੀ ਵੀ ਤੂੰ ਟਿਕਿਆ ਨਹੀਂ ਜਾਂਦਾ। ਹੁਣ ਰੱਖੜੀ ਦਾ ਬਹਾਨਾ ਲੈ ਕੇ ਆ ਗਈ ਹੋਣੀ, ਮੈਂ ਰੱਖੜੀ ਬੰਨੂੰਗੀ। ਕਦੇ ਕੰਮ ਨਿਬੇੜ ਕੇ 10 ਮਿੰਟ ਪਈ ਸੀ, ਕਿੱਥੇ ਮੇਰੇ ਕਰਮਾਂ 'ਚ ਪੈਣਾ। ਇਹ ਮੈਡਮ ਆ ਗਈ, ਹੁਣ ਇਹਦੇ ਪਿੱਛੇ ਪਿੱਛੇ ਫਿਰਨਾ ਪਊਗਾ ਮੈਨੂੰ। ਮੈਂ ਨਾ ਬਾਹਰ ਖੋਲਦੀ ਨਹੀਂ ਹੈਗੀ, ਆਪੇ ਖੜਕਾ ਕੇ ਮੁੜ ਜੂਗੀ। ਵੀਰਾ ਤਾਂ ਇਹਦਾ ਘਰੇ ਨਹੀਂ ਹੈਗਾ, ਉਹਨੂੰ 100 ਕੰਮ ਆ, ਉਹਨੂੰ ਫੋਨ ਕਰਕੇ ਕਹਿ ਦਿੰਦੀ ਆ, ਬੁਢਲਾਡੇ ਜਾਣ ਨੂੰ ਕਹਿੰਦਾ ਸੀ ਵੀ ਮੇਰਾ ਉਹ ਕੰਮ ਵੀ ਕਰੇ ਆਈ, ਕਿਤੇ ਉਹ ਵੀ ਨਾ ਆ ਜਾਏ। ਜਾਣ ਦੇ ਪਰਾਂ। ਕਿਵੇਂ ਬਾਹਰ ਭੰਨਣ ਵਾਲਾ ਕਰ ਰੱਖਿਆ ਵੀ ਜਦੋਂ ਬੰਦਾ ਕੁੰਡਾ ਨਹੀਂ ਖੋਲਦਾ ਜਾਂ ਤਾਂ ਪਿਆ ਹੋਣਾ, ਆਰਾਮ ਕਰਦਾ ਹੋਣਾ ਘਰੇ। ਇਹ ਤਾਂ ਲਹੂ ਪੀ ਰੱਖਿਆ, ਖੋਲਣਾ ਹੀ ਪਊਗਾ ਮੈਨੂੰ ਤਾਂ ਲੱਗਦਾ। ਹਾਂ, ਕੀ ਆਫਤ ਆਈ ਹੈ? 2 ਮਿੰਟ ਜਰਾਂਦ ਨਹੀਂ ਹੁੰਦੀ ਹੈਗੀ। ਮੈਂ ਗੁਰਫਤਿਹ ਨੂੰ ਸਵਾਈ ਜਾਂਦੀ ਸੀ, ਕਿਵੇਂ ਬਾਹਰ ਭੰਨਣ ਵਾਲਾ ਕਰ ਰੱਖਿਆ ਤੂੰ।
ਭਾਬੀ ਫਿਰ ਮੈਂ ਵੀ ਗਰਮੀ 'ਚ ਆਈ ਸੀਗੀ, ਮੈਂ ਰੱਖੜੀ ਬੰਨ੍ਹਣ ਆਈ ਸੀਗੀ ਵੀਰੇ ਦੇ।
ਉਹ ਤਾਂ ਮੈਨੂੰ ਪਤਾ ਵੀ ਤੇਰੇ ਕੋਲ ਇਹੀ ਬਹਾਨਾ ਹੁੰਦਾ ਇਹ ਸਾਲ।
ਤੇ ਭਾਬੀ ਹੁਣ ਮਸਾਂ ਤਾਂ ਤਿਉਹਾਰ ਆਉਂਦਾ ਗਾ ਸਾਲ ਬਾਅਦ, ਹੁਣ ਰੱਖੜੀ ਦਾ ਕੱਲਾ ਕੱਲਾ ਭਰਾ ਗਾ ਮੇਰਾ, ਮਾਂ ਨਹੀਂ ਪਿਓ ਨੀ ਗਾ, ਰੱਖੜੀ ਤਾਂ ਮੈਂ ਬੰਨਣੀ ਆ ਨਾ ਵੀਰੇ ਦੇ।
ਉਹ ਤਾਂ ਚੱਲ ਠੀਕ ਆ, ਫਿਰ ਜਦੋਂ ਇੱਕ ਵਾਰ ਤੈਨੂੰ ਬਾਹਰ ਨਹੀਂ ਖੋਲਿਆ, ਤੂੰ 10 ਮਿੰਟ ਦਮ ਲੈ ਲੈ। ਮੈਂ ਜਵਾਕ ਨੂੰ ਸਵਾਈ ਜਾਂਦੀ ਸੀ, ਜਦੋਂ ਹੀ ਤੂੰ ਬਾਹਰ ਖੜਕਾਉਂਦੀ ਉਹਦੀ ਉੱਠ ਖੜਦਾ ਵਿਚਾਰਾ ਉਹ।
ਭਾਬੀ ਮੈਨੂੰ ਕਿੰਨਾ ਟਾਈਮ ਹੋ ਗਿਆ ਖੜੀ ਨੂੰ ਬਾਹਰ। ਭਾਬੀ ਕਿਵੇਂ ਤੂੰ ਬਾਹਲੀ ਘਬਰੀ ਬੈਠੀ ਹੈਗੀ ਮੇਰੇ ਤੇ ਅੱਜ।
ਘਾਬਰੀ ਕੀ, ਕੰਮ ਧੰਦਾ ਕਰਕੇ ਹਲੇ ਹੁਣੀ ਹਟੀ ਸੀਗੀ, ਇਹਨੇ ਚ ਗੁਰਫਤਿਹ ਰੋਣ ਲੱਗ ਗਿਆ, ਉਹਨੂੰ ਸਵਾਉਣ ਲੱਗ ਗਈ।
ਤੇ ਭਾਬੀ ਵੀਰਾ ਕਿੱਥੇ ਹੈਗਾ?
ਕੋਈ ਨਾ, ਵੀਰਾ ਵੀ ਦੱਸ ਦੂੰਗੀ, ਬਹਿ ਜਾ, ਆ ਜਾ, ਬਹਿ ਜਾ ਇੱਥੇ।
ਭਾਬੀ ਏਸੀ ਨਹੀਂ ਲਾਇਆ ਹੈਗਾ?
ਲਾਇਆ ਹੋਇਆਗਾ, ਤੂੰ ਬਾਹਰੋਂ ਆਈ ਆ, ਤੈਨੂੰ ਤਾਂ ਜ਼ਿਆਦਾ ਗਰਮੀ ਲੱਗਦੀ, ਇੱਥੇ ਵੀ ਵਧੀਆ ਠੰਡੀ ਹਵਾ ਆਈ ਜਾਂਦੀ ਆ। ਫਿਰ ਅੰਦਰ ਨਾ
ਭਾਬੀ ਗਰਮੀ ਵਾਲੀ ਸੀਗੀ, ਏਸੀ ਲਾ ਲੈਂਦੀ ਨਾ ਮਾੜਾ ਜਿਹਾ।
ਉਹ ਤਾਂ ਚਲ ਕੋਈ ਨਾ, ਮੈਂ ਤੈਨੂੰ ਕਮਰੇ 'ਚ ਹੀ ਲੈ ਜਾਂਦੀ ਹਾਂ ਨਾ, ਫਿਰ ਗੁਰਫਤਿਹ ਸੁੱਤਾ ਪਿਆਗਾ, ਹੁਣ ਉੱਥੇ ਆਪਾਂ ਗੱਲਾਂ ਬਾਤਾਂ ਕਰਾਂਗੇ, ਮੈਂ ਬੋਲੂੰਗੀ, ਕਿਤੇ ਉੱਠ ਨਾ ਜਾਵੇ, ਫਿਰ ਮੈਨੂੰ ਬੜਾ ਤੰਗ ਕਰਦਾ ਉਹ।
ਕੋਈ ਨੀ ਭਾਬੀ, ਠੀਕ ਆ।
ਹਾਂ, ਇੱਥੇ ਵਧੀਆ ਹਵਾ ਆਈ ਜਾਂਦੀ, ਤੂੰ ਬਾਹਰੋਂ ਆਈ ਆ, ਤੈਨੂੰ ਤਾਂ ਐ ਲੱਗਦਾ ਵੀ ਗਰਮੀ ਵਾਲੀ ਆ।
ਤੇ ਭਾਬੀ ਵੀਰਾ ਕਦੋਂ ਪਾਊਗਾ?
ਕਦੋਂ ਕਾਊਗਾ ਕੀ, ਉਹ ਤਾਂ ਭਈਆਂ ਨੂੰ ਛੱਡਣ ਗਿਆ ਹੋਇਆ ਖੇਤ। ਤੂੰ ਤਾਂ ਵਿਹਲੀ ਹੈਗੀ, ਉਹ ਤਾਂ ਬਥੇਰੇ ਕੰਮ ਨੇ।
ਲੈ ਭਾਬੀ ਤੂੰ ਐਂ ਕਾਹਤੋਂ ਬੋਲਦੀ ਹੈਗੀ? ਮੈਂ ਤਾਂ ਸਾਲ ਬਾਅਦ ਤਾਂ ਤਿਉਹਾਰ ਆਉਂਦਾ, ਮਸਾਂ ਤਾਂ ਮੈਂ ਸਾਲ ਬਾਅਦ ਆਈ ਹੈਗੀ, ਫਿਰ ਵੀ ਤੂੰ ਐਂ ਕਹਿਣੀ ਹੈਗੀ, ਮੈਂ ਕਿਹੜਾ ਰੋਜ਼ ਆਉਣੀ ਹੈਗੀ।
ਰੋਜ਼ ਤਾਂ ਤੂੰ ਤਾਂ ਕਿਉਂ ਆਉਣਾ ਰੋਜ਼, ਹੁਣ ਲੈਣ ਦਾ ਬਹਾਨਾ ਬਣਾ ਕੇ ਰੱਖੜੀ ਵੇਲੇ ਆ ਜਾਂਦੀ ਆ। ਉਹ ਸਾਰਾ ਸਾਲ ਤੂੰ ਸਾਡੀ ਸਾਰ ਨਹੀਂ ਪੁੱਛਦੀ ਹੈਗੀ ਵੀ ਅਸੀਂ ਕੀ ਕਰਦੇ ਕੀ ਨਹੀਂ ਕਰਦੇ।
ਭਾਬੀ, ਤੂੰ ਐਂ ਕਾਹਤੋਂ ਬੋਲਦੀ ਹੈਗੀ? ਮੈਂ ਸਾਰ ਕਿਉਂ ਨਹੀਂ ਲੈਂਦੀ ਹੈਗੀ ਤੁਹਾਡੀ? ਠੀਕ ਹੈ ਨਾ, ਫੋਨ ਮੈਂ ਤੈਨੂੰ ਕਰਦੀ ਹੈਗੀ, ਜਦੋਂ ਮੈਂ ਫੋਨ ਕਰਦੀ ਹਾਂ, ਤੂੰ ਮੇਰਾ ਫੋਨ ਹੀ ਨਹੀਂ ਚੱਕਦੀ। ਮਹੀਨੇ ਚੋਂ ਇੱਕ ਦਿਨ ਆਗਾ ਕਦੇ ਤੂੰ ਚੱਕ ਲਿਆ, ਉਹ ਵੀ ਬਸ ਤੂੰ ਐਂ ਖਿੱਚ ਖਿੱਚ ਬੋਲੇਂਗੀ।
ਲੈ, ਅਸੀਂ ਕਿਹੜਾ ਵਿਹਲੇ ਆ ਤੇਰਾ ਫੋਨ ਚੱਕਣ ਨੂੰ? 100 ਕੰਮ ਹੁੰਦੇ ਆ। ਉਹ ਨਿੱਕਾ ਜਿਹਾ ਜਵਾਕ ਹੈ, ਮੈਂ ਉਹਨੂੰ ਵੀ ਸਾਂਭਣਾ ਹੁੰਦਾਗਾ ਕਿ ਹੱਥ 'ਚ ਫੋਨ ਲੈ ਕੇ ਬੈਠੀ ਰਿਹਾ ਕਰਾਂ ਵੀ ਤੂੰ ਫੋਨ ਲਾਏਂਗੀ ਮੈਨੂੰ?
ਫਿਰ ਭਾਬੀ, ਹੁਣ ਤਾਂ ਮੈਂ ਸਾਲ ਬਾਅਦ ਆਈ ਹਾਂ। ਪਿਛਲੀ ਵਾਰ ਵੀ ਤੂੰ ਐਂ ਕਰੀ ਸੀਗੀ ਮੇਰੇ ਨਾਲ। ਜਦੋਂ ਮੈਂ ਪਹਿਲਾਂ ਆਈ ਸੀ, ਉਦੋਂ ਤੂੰ ਆਪਦੇ ਪੇਕੀ ਜਾਣਾ ਸੀਗਾ, ਚੱਲ ਮੈਂ ਤਾਂ ਚੁੱਪ ਕਰਕੇ ਵਗ ਗਈ।
ਫਿਰ ਜੇ ਤੈਨੂੰ ਐ ਆ ਵੀ ਮੈਂ ਪਿਛਲੇ ਸਾਲ ਵੀ ਤੇਰੇ ਨਾਲ ਐ ਕੀਤਾ ਸੀ, ਫਿਰ ਹੁਣ ਕਾਹਤੋਂ ਮੂੰਹ ਚੱਕ ਕੇ ਆ ਗਈ ਇੱਥੇ?
ਫਿਰ ਭਾਬੀ, ਹੁਣ ਤਿਉਹਾਰ ਨੂੰ ਤਾਂ ਸਾਰੀਆਂ ਕੁੜੀਆਂ ਆਉਂਦੀਆਂ ਨੇਗੀਆਂ, ਮੈਨੂੰ ਕਿਹੜਾ ਪਤਾ ਸੀਗਾ ਵੀ ਹੁਣ ਵੀ ਤੂੰ ਐਂ ਕਰੇਂਗੀ ਸਾਲ ਬਾਅਦ ਵੀ ਮੇਰੇ ਨਾਲ।
ਹੋਰ ਤੇਰੇ ਬਿਨਾਂ ਤਾਂ ਕਾਹਨੂੰ ਕੋਈ ਤਿਉਹਾਰ ਮਨਾਇਆ ਜਾਂਦਾ ਗਾ।
ਹੁਣ ਭਾਬੀ, ਰੱਖੜੀ ਤਾਂ ਭੈਣ ਭਰਾਵਾਂ ਦਾ ਤਿਉਹਾਰ ਹੀ ਹੁੰਦਾ ਗਾ, ਭੈਣਾਂ ਨਾਲ ਹੀ ਮਨਾਇਆ ਜਾਂਦਾ ਗਾ।
ਆਹੋ, ਹੋਰ ਤਾਂ ਤੇਰੇ ਵੀਰੇ ਨੂੰ ਕਾਹਨੂੰ ਕੋਈ ਕੰਮ ਹੈ? 100 ਕੰਮ ਹੈ ਸਾਨੂੰ, ਤੇਰੇ ਵਾਸਤੇ ਥੋੜੀ ਬੈਠਾ ਹੋ ਵੀ ਹਾਂ ਮੇਰੀ ਭੈਣ ਆਊਗੀ ਰੱਖੜੀ ਲੈ ਕੇ, ਮੈਂ ਰੱਖੜੀ ਬਣਾਊਂਗਾ। ਹੋਰ ਬਥੇਰੀ ਕਬੀਲਦਾਰੀ ਹੈ ਸਾਡੀ। ਆ ਜਾਂਦੀ, ਤੈਨੂੰ ਤਾਂ ਹੋਰ ਕੋਈ ਕੰਮ ਨਹੀਂ ਹੈਗਾ ਬਸ। ਆ ਜਾਂਦੀ ਇੱਕ ਧਾਗਾ ਜਿਹਾ ਲੈ ਕੇ 10 ਰੁਪਈਆਂ ਦਾ, ਉਹ ਅੱਗੋਂ ਇੰਨਾ ਸਿਆਣਾ ਗਾ, ਤੈਨੂੰ 2000 ਰੁਪਈਆ ਕੱਢ ਕੇ ਫੜਾ ਦਿੰਦਾ, ਉਹਦੀ ਫੜ ਲੈਂਦੇ ਜੱਕ ਦੇ।
ਭਾਬੀ, ਮੈਂ ਕਿਹੜਾ ਪੈਸੇ ਲੈਣ ਆਉਣੀ ਆ, ਮੇਰੇ ਕੋਲ ਤਾਂ ਸਾਰਾ ਕੁਛ ਆ ਰੱਬ ਦਾ ਦਿੱਤਾ, ਠੀਕ ਆ। ਇਹ ਤਾਂ ਰੱਖੜੀ ਦਾ ਤਾਂ ਨਾ ਇੱਕ ਆਏਂ ਹੁੰਦਾ ਵੀ ਭੈਣ ਭਰਾ ਨਾਲ ਤਾਂ ਮਿਲ ਜਾਂਦੇ ਇੱਕ ਦੂਜੇ ਨੂੰ, ਵੀ ਇਹ ਤਾਂ ਪਿਆਰ ਹੁੰਦਾ ਭੈਣ ਭਰਾ ਦਾ, ਵੀ ਕੋਈ ਮੈਂ ਪੈਸੇ ਲੈਣ ਨਹੀਂ ਆਉਂਦੀ। ਮੈਨੂੰ ਤਾਂ
ਬਸ ਰਹਿਣ ਦੇ, ਮੈਨੂੰ ਸਾਰਾ ਪਤਾ ਹੀ ਹੈ ਵੀ ਤੂੰ ਪੈਸੇ ਲੈਣ ਆਉਣੀ ਹੈ ਕਿ ਨਹੀਂ ਆਉਂਦੀ। ਮੋੜ ਕੇ ਉਹਨੂੰ ਕਦੇ ਕਿਹਾ ਤਾਂ ਨਹੀਂ, ਬਸ ਉੱਤੋਂ ਉੱਤੋਂ ਕਹੀ ਜਾਊਗੀ, ਨਾ ਵੀਰੇ ਇੰਨੇ ਪੈਸੇ ਕਾਹਨੂੰ ਦੇ, ਨਾ ਵੀਰੇ ਇੰਨੇ ਪੈਸੇ ਕਾਹਨੂੰ ਦੇਣੇ ਨੇ। ਜੇ ਇੰਨਾ ਹੋਵੇ ਨਾ ਤਾਂ ਉਹ ਚੋਂ 2000 ਚੋਂ 100 ਰੁਪਏ ਲੈ ਜਾ ਕਰ।
ਕੋਈ ਨਹੀਂ ਭਾਬੀ, ਠੀਕ ਆ। ਭਾਬੀ, ਹੁਣ ਮੈਨੂੰ ਆਈਂ ਲੜੀ ਜਾਏਂਗੀ ਜਾਂ ਪਾਣੀ ਤਾਂ ਲਿਆ ਦੇਂਗੀ ਮੈਨੂੰ ਕੱਲਾ?
ਹੋਰ ਇੰਨਾ ਬੋਲ ਬੋਲ ਕੇ ਤੇਰਾ ਸੰਗ ਸੁੱਕ ਗਿਆ, ਲਿਆ ਦਿੰਦੀ ਤੈਨੂੰ ਪਾਣੀ ਵੀ। ਆ ਗਈ ਦੁਪਹਿਰੇ ਪਕਾਉਣ ਨੂੰ।
ਜੇ ਮਾਂ ਅੱਜ ਤੂੰ ਹੁੰਦੀ ਨਾ, ਆਹ ਦੇਖ ਲੈ ਭਾਬੀ ਮੇਰੇ ਨਾਲ ਕਿਵੇਂ ਸਲੂਕ ਕਰਦੀ ਆ। ਤੈਨੂੰ ਕਿੰਨਾ ਚਾਅ ਹੁੰਦਾ ਸੀਗਾ ਮੇਰੇ ਆਉਣ ਦਾ, ਪਹਿਲੀ ਤੂੰ ਬਾਹਰ 'ਚ ਖੜ ਜਾਂਦੀ। ਪਹਿਲਾਂ ਤਾਂ ਘੰਟਾ ਮੈਨੂੰ ਭਾਬੀ ਨੇ ਗੇਟ ਨਹੀਂ ਖੋਲ੍ਹਿਆ ਗਾ, ਤੇ ਫਿਰ ਆਪ ਦੇਖ ਲੈ ਤੂੰ, ਮੈਨੂੰ ਪਾਣੀ ਦੀ ਘੁੱਟ ਨਹੀਂ ਦਿੱਤੀ ਹੁਣ ਤੱਕ ਭਾਬੀ ਨੇ, ਵੀ ਮੈਂ ਕੀ ਮਾੜਾ ਕੀਤਾ ਗਾ। ਤਾਂ ਹੀ ਅਗਲਾ ਐਵੇਂ ਥੋੜ੍ਹੀ ਕਹਿੰਦਾ ਵੀ ਮਾਵਾਂ ਨਾਲ ਹੀ ਪੇਕੇ ਹੁੰਦੇ ਨੇਗੇ। ਮੈਂ ਸਿਰਫ ਇੱਕ ਆਪਦੇ ਭਰਾ ਦੇ ਰੱਖੜੀ ਬੰਨ੍ਹਣ ਆਈ ਹੈਗੀ, ਫਿਰ ਵੀ ਮੈਨੂੰ ਭਾਬੀ ਜਰਦੀ ਨਹੀਂ ਗੀ। ਮੈਂ ਕਿਹੜਾ ਕੁਛ ਇੱਥੋਂ ਚੱਕ ਕੇ ਲੈ ਜੂੰਗੀ ਵੀ ਜਾਂ ਮੈਨੂੰ ਕਿਸੇ ਚੀਜ਼ ਦੀ ਘਰੇ ਕਮੀ ਹੈਗੀ। ਮੈਂ ਤਾਂ ਸਿਰਫ ਇੱਕ ਆਪਦੇ ਪੇਕਿਆਂ ਦੇ ਮੋਹ ਪਿਆਰ ਲਈ ਤੇ ਆਪਦੇ ਭਰਾ ਦੀ ਯਾਦ ਆਉਂਦੀ ਆ, ਉਹਦੇ ਲਈ ਆ ਜਾਂਦੀ ਹੈਗੀ। ਵੀ ਚਲੋ ਸਾਲ ਬਾਅਦ ਤਾਂ ਆਪਾਂ ਨੂੰ ਹੁੰਦਾ ਹੀ ਹੈਗਾ ਜਦੋਂ ਰੱਖੜੀ ਦਾ ਤਿਉਹਾਰ ਆ, ਇਹ ਤਾਂ ਇੱਕ ਭੈਣ ਭਰਾ ਦੇ ਪਿਆਰ ਦਾ ਗਾ। ਭਾਬੀ ਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਵੀ ਮੈਂ ਸਿਰਫ ਇੱਥੇ ਇਕੱਲਾ ਲੈਣ ਆਉਣੀ ਹੈਗੀ।
ਤੂੰ ਕੀ ਕੱਲੀ ਬੁੜਬੁੜ ਜੇ ਕਰੀ ਜਾਂਦੀ ਐ? ਲੈ ਫੜ ਪਾਣੀ।
ਕੁਛ ਨਹੀਂ ਭਾਬੀ, ਮੈਂ ਤਾਂ ਬਸ ਮੰਮੀ ਦੀ ਯਾਦ ਆ ਗਈ ਸੀਗੀ, ਤਾਂ ਗੱਲਾਂ ਜਿਹੀਆਂ ਕਰੀ ਜਾਂਦੀ ਸੀ ਆਪਦੇ ਆਪ ਨਾਲ।
ਬਸ ਬਸ, ਪਖੰਡ ਜੇ ਨਾ ਕਰਿਆ ਕਰ ਇੱਥੇ ਆ ਕੇ, ਆਉਣ ਲੱਗੀ ਨੂੰ ਮਾਂ ਦੀ ਯਾਦ।
ਤੇ ਭਾਬੀ, ਮਾਂ ਦੀ ਯਾਦ ਤਾਂ ਹੁਣ ਆਊਗੀ ਨਾ, ਜਦ ਆਪਾਂ ਪੇਕੀ ਆਵਾਂਗੇ, ਮਾਂ ਆਪਾਂ ਨੂੰ ਦਿਸੂਗੀ ਨਾ ਪੇਕੀ।
ਚੰਗਾ ਚੰਗਾ, ਪਾਣੀ ਪੀ ਲੈ ਬਸ।
ਗੱਲਾਂ ਕਰਾ ਲਓ ਕਿੰਨੀਆਂ ਮਰਜ਼ੀ।
ਭਾਬੀ, ਲਾਇਆ ਸੀ ਵੀਰੇ ਨੂੰ ਫੋਨ, ਕਦੋਂ ਕੁ ਆਊਗਾ?
ਤੇਰੇ ਆਉਣ ਤੋਂ ਪਹਿਲਾਂ ਹੀ ਲਾ ਕੇ ਹਟੀ ਸੀ, ਮੈਨੂੰ ਕੰਮ ਸੀਗਾ, ਮੈਂ ਉਹਨਾਂ ਨੂੰ ਕੋਈ ਕੰਮ ਕਹਿਣਾ ਸੀਗਾ। ਉਹ ਕਹਿੰਦੇ ਮੈਨੂੰ ਤਾਂ ਹਲੇ ਟਾਈਮ ਲੱਗੂਗਾ, ਉਹਨਾਂ ਨੂੰ ਤਾਂ ਹੱਥ ਨਹੀਂ ਹੋ ਜੂ ਆਉਂਦਿਆਂ ਨੂੰ। ਤੂੰ ਐਂ ਕਰ, ਮੈਂ ਤਾਂ ਕਹਿਣੀ ਆ ਤੂੰ ਫੇਰ ਕਿਸੇ ਦਿਨ ਆ ਜੀ ਬੰਨਣ ਰੱਖੜੀ, ਜਿੱਦੇ ਤੇਰਾ ਵੀਰਾ ਘਰੇ ਹੋਇਆ। ਹੁਣ ਉਹ ਘਰੇ ਤਾਂ ਹੈ ਨਹੀਂਗਾ, ਤੂੰ ਇੱਥੇ ਬੈਠੀ ਡਿੱਕੀ ਆਏਂਗੀ, ਗਾਹਾਂ ਤੈਨੂੰ ਘਰ ਦੇ ਡਿੱਕੀ ਆਣਗੇ, ਕੰਮ ਵੀ ਕਰਨਾ ਹੋਣਾ ਤੂੰ ਜਾ ਕੇ, ਅੱਧੀ ਰਾਤ ਹੋ ਜੂ ਘਰੇ ਜਾਂਦੀ ਨੂੰ ਤੈਨੂੰ।
ਫਿਰ ਹੁਣ ਭਾਬੀ ਮੈਂ ਦੁਬਾਰੇ ਆਉਂਗੀ ਵੀ?
ਹੋਰ ਤੂੰ ਕਿਹੜਾ ਫੋਨ ਕਰਕੇ ਆਏਂਗੀ, ਆਪ ਹੀ ਆ ਗਈ ਮੂੰਹ ਚੱਕ ਕੇ।
ਭਾਬੀ, ਫੋਨ ਮੈਂ ਕਿੰਨੇ ਵਾਰ ਤਾਂ ਲਾਇਆ ਸੀਗਾ, ਵੀਰੇ ਦਾ ਲੱਗਿਆ ਨਹੀਂਗਾ ਤੇ ਤੂੰ ਚੱਕਿਆ ਨਹੀਂਗਾ।
ਲੈ ਫਿਰ ਤੈਨੂੰ ਦੱਸਿਆ ਵੀ 100 ਕੰਮ ਹੁੰਦੇ ਨੇ, ਉਸੇ ਤੇਰੇ ਫੋਨ ਦੀ ਡੀਕ 'ਚ ਬੈਠੇ ਰਿਹਾ ਕਰੀਏ ਵੀ ਮਹਾਰਾਣੀ ਆਊਗੀ।
ਹੁਣ ਮੈਨੂੰ ਕਿਹੜਾ ਭਾਬੀ ਪਤਾ ਸੀਗਾ ਫਿਰ।
ਹੁਣ ਵੀ ਤੈਨੂੰ ਕਹਿ ਤਾਂ ਦਿੱਤਾ ਵੀ ਤੇਰਾ ਵੀਰਾ ਤਾਂ ਘਰੇ ਨਹੀਂ ਹੈਗਾ, ਹੁਣ ਤਾਂ ਆਥਣ ਹੋ ਜੂ ਆਉਂਦੇ ਨੂੰ। ਤੂੰ ਫਿਰ ਕਿਸੇ ਦਿਨ ਆ ਜਾਈਂ, ਵਿਹਲੀ ਤਾਂ ਹੈਗੀ, ਤੈਨੂੰ ਕੋਈ ਕੰਮ ਆਗਾ, ਜਦੋਂ ਜੀ ਕਰੇ ਬੱਸ ਚੜ ਕੇ ਆ ਜਾਈਂ।
ਠੀਕ ਆ ਭਾਬੀ।
ਵਧੀਆ ਮਗਰੋਂ ਲੈ ਗਈ ਬਾਗੀ, ਆ ਗਈ ਇੱਥੇ ਪਕਾਉਣ ਨੂੰ। ਵੀ ਇੰਨੀ ਤਾਂ ਗਰਮੀ ਆ ਤਾਂ ਤੂੰ ਟਿੱਕ ਕੇ ਨਹੀਂ ਬੈਠਿਆ ਜਾਂਦਾ, ਤੇਰੇ ਬਿਨਾਂ ਤਾਂ ਕਾਹਨੂੰ ਕਦੇ ਰੱਖੜੀਆਂ ਬੰਨੀਆਂ ਜਾਂਦੀਆਂ, ਤੂੰ ਆਏਂਗੀ ਫਿਰ ਤਾਂ ਕਿਉਂ ਕਿਸੇ ਨੇ ਰੱਖੜੀ ਦਾ ਤਿਉਹਾਰ ਮਨਾਉਣਾ। ਆ ਜਾਂਦੀ ਇੱਥੇ ਲੈਣ ਦੀ ਮਾਰੀ। ਆ ਗਈ ਹੁਣ 10 ਕੁ ਰੁਪਈਆਂ ਦਾ ਧਾਗਾ ਲੈ ਕੇ ਵੀ ਮੈਂ ਤਾਂ 2000 ਰੁਪਈਆ ਮਿਲੂਗਾ, ਉਹ ਵੀ ਅੱਗੋਂ ਇੰਨਾ ਸਿਆਣਾ 2000 ਤੋਂ ਘੱਟ ਦਿੰਦਾ ਨਹੀਂ ਮਾਂ ਦਾ ਪੁੱਤ। ਵਧੀਆ ਭੇਜਤੀ। ਹੁਣ ਇੱਕ ਵਾਰ ਨਾ ਫੋਨ ਕਰਕੇ ਕਹਿ ਦਿੰਦੀ ਹੈਗੀ, ਊਂ ਤਾਂ ਉਹਨੂੰ ਟਾਈਮ ਲੱਗੂਗਾ ਹੀ, ਫਿਰ ਵੀ ਮੈਂ ਕਿਹਾ ਸੀ ਵੀ ਮੇਰੇ ਸੂਟ ਫੜ ਲਿਓ ਆਉਂਦੇ ਹੋਏ ਬੁਢਲਾਡੇ ਤੋਂ, ਕਹਿ ਦੂੰ ਵੀ ਮੇਰੇ ਸੂਟ ਫੜ ਕੇ ਲੈ ਕੇ ਨਾ, ਵਧੀਆ ਉਦੋਂ ਨੂੰ ਇਹ ਟੱਪ ਜੂਗੀ। ਫੋਨ ਕਰਦੀ ਆ ਯਾਰ।
ਭਾਬੀ ਨੇ ਤਾਂ ਫੇਰ ਮੇਰੇ ਨਾਲ ਐਤਕੀ ਐਂ ਕੀਤੀ, ਪਹਿਲਾਂ ਪਿਛਲੇ ਸਾਲ ਐਂ ਕੀਤੀ। ਜੇ ਮੇਰੀ ਮਾਂ ਹੁੰਦੀ ਮੈਨੂੰ ਰੋਂਦੀ ਨੂੰ ਕਾਹਨੂੰ ਭੇਜਦੀ। ਕਹਿੰਦੀ ਵੀਰਾ ਤਾਂ ਹੈ ਨਹੀਂਗਾ, ਤੂੰ ਦੁਬਾਰੇ ਆ ਜੀ ਰੱਖੜੀ ਬੰਨਣ। ਇੱਕ ਮੈਨੂੰ ਰੱਖੜੀ ਦਾ ਤਿਉਹਾਰ ਹੀ ਆ ਭਾਬੀ, ਉਹ ਵੀ ਨਹੀਂ ਬੰਨਣ ਦਿੰਦੀ ਗੀ। ਉਹ ਇਹੋ ਜਿਹੀ ਭਾਬੀ ਹੈਗੀ, ਤਾਂ ਹੀ ਮਾਂ ਦੀ ਯਾਦ ਆਉਂਦੀ ਹੈਗੀ। ਆਹ ਦੇਖ, ਭਾਬੀ ਨੇ ਫੇਰ ਮੇਰੇ ਨਾਲ ਐਤਕੀ ਐਂ ਕੀਤਾ। ਮੈਂ ਦੱਸ ਕੀ ਮੰਗਦੀ ਸੀ, ਮੈਨੂੰ ਵੀਰੇ ਦੇ ਰੱਖੜੀ ਵੀ ਨਹੀਂ ਬੰਨਣ ਦਿੱਤੀ ਗੀ। ਕਿੱਡੀ ਚੰਦਰੀ ਹੈਗੀ ਭਾਬੀ, ਜੇ ਮੇਰੀ ਮਾਂ ਹੁੰਦੀ ਮੈਂ ਕਾਹਨੂੰ ਆਏ ਜਾਂਦੀ।
ਕਮਲ ਆ ਰਹੀ ਹੈ?
ਹਾਂ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਹਾਂਜੀ ਵਧੀਆ, ਤੁਸੀਂ ਦੱਸੋ?
ਕਿਵੇਂ ਮੁੜ ਵੀ ਚੱਲੀ ਤੂੰ ਹੈਂ?
ਹਾਂ ਮਾਸੀ, ਬਸ ਉਹ ਘਰੇ ਨਹੀਂ ਸਰਦਾ ਸੀਗਾ ਤਾਂ ਕਰਕੇ।
ਅੱਛਾ, ਕਿਵੇਂ ਤੇਰੀ ਭਰਜਾਈ ਵਧੀਆ ਰਹੀ?
ਹਾਂਜੀ, ਵਧੀਆ ਰਹੀ ਹੈਗੀ।
ਚੱਲ ਵਧੀਆ ਤੇ ਕਿਤਾ ਚੰਗੀ ਰਹੀ ਤੇਰੇ ਨਾਲ ਹੈ?
ਹਾਂ, ਨਹੀਂ ਨਹੀਂ, ਵਧੀਆ ਸੀਗੀ।
ਵਧੀਆ ਹੱਸ ਕੇ ਬੁਲਾਇਆ?
ਹਾਂਜੀ ਹਾਂਜੀ, ਵਧੀਆ ਬੁਲਾਇਆ।
ਚੱਲ ਵਧੀਆ। ਆ ਨਾ ਇਹ ਤੂੰ ਅੱਖਾਂ ਜਿਹੀਆਂ ਮਸਲੀ ਜਾਂਦੀ ਤੀ, ਐ ਲੱਗਦਾ ਜਿਵੇਂ ਰੋ ਕੇ ਆਈ ਹੁੰਨੀ ਐ।
ਨਹੀਂ ਮਾਸੀ, ਉਹ ਤਾਂ ਨਾ ਅੱਖ 'ਚ ਕੁਛ ਪੈ ਗਿਆ ਸੀਗਾ ਜੀ, ਤਾਂ ਕਰਕੇ।
ਨਾ ਇਹ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਅੱਖ ਚ ਅੱਖਾਂ ਤਾਂ ਤੇਰੇ ਦੋਨੇ ਲਾਲ ਹੋਈਆਂ ਪਈਆਂ ਨੇ।
ਨਾ, ਉਹਨੇ ਤਾਂ ਨਹੀਂ ਮੈਨੂੰ ਕੁਛ ਕਿਹਾ ਹੈਗਾ, ਉਹ ਤਾਂ ਨਾ ਕੋਈ ਕਣ ਕੁਣ ਜਿਹਾ ਪੈ ਗਿਆ ਹੋਣਾ ਅੱਖ 'ਚ, ਤਾਂ ਕਰਕੇ ਅੱਖਾਂ ਲਾਲ ਹੋ ਗਈਆਂ।
ਚੱਲ ਧੀਏ ਵਧੀਆ, ਉਹਦੀ ਅਕਲ ਟਿਕਾਣੇ ਤਾਂ ਆ ਗਈ, ਹੱਸ ਕੇ ਤਾਂ ਤੈਨੂੰ ਬੁਲਾ ਲਿਆ।
ਹਾਂ, ਨਾ ਨਾ, ਵਧੀਆ ਬੁਲਾਇਆ ਗਾ, ਮੈਂ ਵੀ ਝੂਠ ਨਹੀਂ ਮਾਰਦੀ ਗੀ।
ਹਾਂ ਚੱਲ ਚੰਗਾ ਹੋ ਗਿਆ।
ਚੱਲ ਮਾਸੀ, ਮੈਂ ਜਾਂਦੀ ਹਾਂ, ਮੇਰੇ ਨਾ ਬੱਸ ਦਾ ਟਾਈਮ ਹੋਇਆ ਪਿਆ।
ਚੱਲ ਠੀਕ ਹੈ, ਚੰਗਾ।
ਠੀਕ ਹੈ ਜੀ।
ਮੈਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਇਹਨੇ ਹੱਸ ਕੇ ਬੁਲਾਇਆ ਹੋਊਗਾ। ਕਿੱਡੀ ਚੰਗੀ ਕੁੜੀ ਐ, ਆਪਦੀ ਭਰਜਾਈ ਦੇ ਕਿੰਨੇ ਪਰਦੇ ਰੱਖਦੀ ਐ, ਨਾਲੇ ਇਹਨੂੰ ਦੇਹਲੀ ਦੇ ਅੰਦਰ ਪੈਰ ਨਹੀਂ ਰੱਖਣ ਦਿੰਦੀ ਹੈਗੀ, ਤਾਂ ਵੀ ਉਹਦੇ ਪਰਦੇ ਰੱਖਦੀ ਵੀ ਤੂੰ ਮੈਨੂੰ ਕੀ ਭੁਲਾਉਣੇ, ਮੈਂ ਸਾਰੀਆਂ ਜਾਣਦੀ ਆਂ ਵੀ ਕਿਵੇਂ ਕਰਦੇ ਤੇਰੇ ਨਾਲ, ਕਿੰਨਾ ਕੁ ਚੰਗੇ ਸਲੂਕ ਕਰਦੇ, ਕਿੰਨੇ ਕੁ ਤੇਰੇ ਨਾਲ ਮਾੜੇ ਕਰਦੀ ਐ। ਕਿੰਨੀ ਚੰਗੀ ਕੁੜੀ ਐ, ਨਾਲੇ ਇਹਦੇ ਦੇਖ ਕੇ ਨਾ ਜਮਾ ਰਾਜੀ ਨਹੀਂ ਹੈਗੀ ਇਹ, ਫੇਰ ਵੀ ਇੰਨੇ ਪਰਦੇ ਰੱਖਦੇ ਭਰਜਾਈ ਦੇ। ਇੱਕ ਉਹ ਆ ਚੰਦਰੀ ਜਿਹੜੀ ਇਹਨੂੰ ਦੇਖ ਕੇ ਮੱਥੇ ਵੱਟ ਪਾ ਲੈਂਦੀ ਐ, ਇਹਨੂੰ ਦੇਖ ਕੇ ਰਾਜੀ ਨਹੀਂ ਹੈਗੀ ਵੀ ਇਹ ਕਿਹੜਾ ਤੇਥੋਂ ਕੁਛ ਲੈ ਕੇ ਜਾਂਦੀ ਐ। ਇਹ ਤਾਂ ਚੱਲ ਮਿਲਣ ਗਿਲਣ ਹੁੰਦਾ, ਜਵਾਕੜੀ ਰੱਖੜੀ ਬੰਨਣ ਆਈ ਹੋਊਗੀ, ਕਿਵੇਂ ਮਨ ਭਰ ਭਰ ਜਾਂਦੀ ਐ। ਚੱਲ ਜਿਹਾ ਜਿਹਾ ਜ਼ਮਾਨਾ ਭਾਈ, ਮਾੜਾ ਟਾਈਮ ਐ।
ਹੈਂ, ਕਮਲ ਭੈਣ ਆਉਂਦੀ ਹੈ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ ਵੀਰੇ?
ਹੋਰ ਤੂੰ ਭੈਣੇ ਕਦੋਂ ਆਈ ਸੀਗੀ? ਤੂੰ ਮੁੜ ਵੀ ਚੱਲੀ ਹੈ?
ਮੈਨੂੰ ਵੀਰੇ ਹੋ ਗਿਆ ਘੰਟਾ ਕੁ, ਮੈਂ ਤਾਂ ਰੱਖੜੀ ਬੰਨਣ ਆਈ ਸੀਗੀ।
ਫਿਰ ਤੂੰ ਮੁੜ ਵੀ ਚੱਲੀ, ਰਹਿੰਦੀ ਨਹੀਂ ਅੱਜ ਤੂੰ?
ਨਾ, ਮੈਂ ਬਸ ਘਰੇ ਨਹੀਂ ਸਰਦਾ ਸੀ, ਮੈਂ ਭਾਬੀ ਨੂੰ ਫੜਾਇਆ ਹੀ ਸੀ ਰੱਖੜੀ।
ਨਾ ਤੂੰ ਰੋਈ ਜੀ ਕਿਵੇਂ ਜਾਨੀ ਆ?
ਨਾ ਵੀਰੇ, ਕੁਛ ਨਹੀਂ, ਬਸ ਉਹ ਤਾਂ ਵੈਸੇ ਹੀ।
ਆ ਜਾ, ਆ ਜਾ ਤੂੰ, ਮੈਂ ਤੈਨੂੰ ਫੇਰ ਛੱਡ ਕੇ ਆਊਂ।
ਨਹੀਂ ਵੀਰੇ, ਕੋਈ ਨਹੀਂ, ਤੁਸੀਂ ਜਾਓ, ਮੈਂ ਰੱਖੜੀ ਫੜਾਇਆ ਹੀ ਸੀ, ਤੁਸੀਂ ਭਾਬੀ ਤੋਂ ਆਪ ਹੀ ਬਣਵਾ ਦੂੰਗੀ ਜਵਾਕ ਤੋਂ ਕਿਸੇ ਤੋਂ।
ਨਾ ਭੈਣੇ, ਰੱਖੜੀ ਤਾਂ ਭੈਣ ਬੰਨ ਕੇ ਜਾਵੇ ਨਾ ਤਾਂ ਹੀ ਚੰਗਾ ਹੁੰਦਾਗਾ। ਐ ਰੱਖੜੀ ਰੱਖਣ ਦਾ ਕੀ ਫਾਇਦਾ ਹੋਇਆ? ਆ ਜਾ ਤੂੰ ਮੇਰੇ ਰੱਖੜੀ ਬੰਨੀ ਫੇਰ।
ਨਹੀਂ, ਮੁੜ ਕੇ ਵੀਰੇ ਤੁਹਾਡੇ ਘਰੇ ਕਲੇਸ਼ ਨਹੀਂ ਪਾਉਣਾ ਚਾਹੁੰਦੀ ਮੈਂ, ਹਨਾ।
ਨਾ ਨਾ ਨਾ, ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਚੱਲ।
ਮੁੜ ਕੇ ਵੀਰੇ ਭਾਬੀ ਬੋਲੂਗੀ ਐਵੇਂ ਤੇਰਾ ਘਰ ਖਰਾਬ ਹੋਊਗਾ, ਕੋਈ ਫਾਇਦਾ ਨਹੀਂ ਵੀਰੇ।
ਐਂ ਕਿਵੇਂ ਬੋਲੂਗੀ, ਉਹਦਾ ਕੀ ਕਰਦਾ ਰਾਜ ਆ?
ਨਹੀਂ ਵੀਰੇ, ਮੁੜ ਕੇ ਤੁਸੀਂ ਰਹਿਣ ਦਿਓ ਮੈਨੂੰ, ਮੈਂ ਬੱਸ ਆਉਣ ਵਾਲੀ ਆ, 15 ਕੁ ਮਿੰਟ ਰਹਿ ਗਏ।
ਮੈਂ ਤੈਨੂੰ ਕਹਿਤਾ ਨਾ ਕਮਲ, ਤੂੰ ਮੇਰੇ ਨਾਲ ਚੱਲ ਭੈਣੇ, ਆ ਜਾ।
ਚੱਲ ਵੀਰੇ, ਮਰਜ਼ੀ ਆ ਤੇਰੀ, ਹਨਾ, ਜਿਵੇਂ ਤੁਸੀਂ ਕਹਿੰਦੇ ਹੋ।
ਭੈਣੇ ਤੂੰ ਰੋ ਨਾ, ਤੂੰ ਅੰਦਰ ਚੱਲ, ਮੈਂ ਦੇਖਦਾਗਾ ਤੇਰੀ ਭਾਬੀ ਤੇਰੇ ਨਾਲ ਕੀ ਸਲੂਕ ਕਰਦੀ ਹੈ।
ਹੂੰ। ਨਹੀਂ ਵੀਰੇ, ਤੁਸੀਂ ਰਹਿਣ ਦਿਓ, ਐਵੇਂ ਭਾਬੀ ਐਵੇਂ ਤੇਰਾ ਘਰ ਥੋੜੀ ਖਰਾਬ ਕਰਨਾਗਾ।
ਨਾ ਨਾ, ਉਹ ਨਾ ਨਾ, ਤੂੰ ਕੇਰਾ ਅੰਦਰ ਚੱਲ, ਮੈਂ ਦੇਖਦਾਗਾ, ਤੂੰ ਬਾਹਰ ਖੋਲ, ਮੈਂ ਦੇਖਦਾ ਕੀ ਕਰਦੀ ਆ ਉਹ।
ਹੂੰ। ਠੀਕ ਆ ਵੀਰੇ।
ਲੈ ਤੈਨੂੰ ਹੁਣ ਤਾਂ ਹਲੇ ਭੇਜਿਆ ਸੀਗਾ, ਤੂੰ ਫੇਰ ਇੱਥੇ ਖੜੀ ਆ ਮੂੰਹ ਚੱਕ ਕੇ। ਕਾਹਤੋਂ ਮੁੜੀ? ਤੈਨੂੰ ਕਿਹਾ ਸੀ ਵੀ ਤੇਰਾ ਵੀਰਾ ਘਰੇ ਨਹੀਂ ਹੈਗਾ, ਉਹ ਤਾਂ ਖੇਤ ਗਿਆ ਹੋਇਆਗਾ।
ਭਾਬੀ, ਮੈਨੂੰ ਐ ਸੀਗਾ ਵੀਰਾ ਆ ਜਾਊਗਾ ਵੀ ਚੱਲ ਮੈਂ ਕਿਹਾ ਮੈਂ ਰੱਖੜੀ ਬੰਨ੍ਹ ਕੇ ਵਗ ਜਾਊ।
ਕਿੱਡੀ ਬੇਸ਼ਰਮ ਵਾਲਾ ਹੈ। ਜਾ ਘਰੋਂ, ਤੈਨੂੰ ਜੋ ਕਿਹਾ ਸਹੀ ਰਸਤਾ ਗਿਆ ਹੈ।
ਇੱਧਰ ਆ ਭੈਣੇ, ਤੂੰ ਐਂ ਧੱਕੇ ਦੇਈ ਜਾਨੀ ਆ ਤੂੰ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਵੱਡੀ ਆ ਇਹ ਆਪਾਂ ਤੋਂ।
ਮੈਂ ਤਾਂ ਇਹੀ ਕਿਹਾ ਸੀ ਵੀ ਤੁਸੀਂ ਘਰੇ ਨਹੀਂ ਹੈਗੇ, ਵੀ ਚੱਲ ਫੇਰ ਕਿਸੇ ਦਿਨ ਆ ਜਾਓ ਰੱਖੜੀ ਬੰਨਣ।
ਨਹੀਂ ਵੀਰੇ, ਤੁਸੀਂ ਨਾ ਬੋਲੋ ਭਾਬੀ ਨੂੰ।
ਚੱਲ ਭੈਣੇ ਤੂੰ ਅੰਦਰ ਚੱਲ, ਤੈਨੂੰ ਪਤਾ ਨਹੀਂ ਹੈਗਾ ਇਹ ਦੀ ਇੱਜ਼ਤ ਕਿਵੇਂ ਕਰੀਦੀ ਹੁੰਦੀ ਹੈ?
ਅੱਛਾ, ਹੁਣ ਭਰਾ ਨੂੰ ਚੁਗਲੀ ਲਾ ਕੇ ਲਈ ਹੈ।
ਭਾਬੀ, ਮੈਂ ਤਾਂ ਕੋਈ ਚੁਗਲੀ ਨਹੀਂ ਲਾਈ ਹੈਗੀ।
ਤੂੰ ਅੰਦਰ ਚੱਲ, ਮੈਂ ਤੈਨੂੰ ਦੱਸਦਾ।
ਨਾ ਤੂੰ ਮੈਨੂੰ ਐਂ ਦੱਸ ਵੀ ਤੂੰ ਆਈ ਵਾਰ ਮੇਰੀ ਭੈਣ ਨਾਲ ਹਾਂ ਕਰਦੀ ਐ, ਜੇ ਕੱਲ ਨੂੰ ਤੇਰੇ ਨਾਲ ਕੋਈ ਹਾਂ ਕਰੇ?
ਮੇਰੀ ਭਰਜਾਈ ਦਾ ਮੇਰਾ ਬਥੇਰਾ ਮੋਹ ਕਰਦੀ ਹੈਗੀ, ਇੰਨਾ ਚਾਅ ਕਰਦੀ ਹੈ ਮੇਰੀ ਗਈ ਦਾ ਨਾਲੇ, ਉਹ ਮੈਨੂੰ ਕਿਉਂ ਕੁਛ ਕਹੂਗੀ?
ਫਿਰ ਉਸੇ ਤੋਂ ਸਿੱਖਿਆ ਲੈ ਲੈ ਤੂੰ ਵੀ ਜਦੋਂ ਉਹ ਤੇਰਾ ਇੰਨਾ ਕਰਦੀ ਐ, ਤੂੰ ਕਦੋਂ ਨਹੀਂ ਆਪਦੀ ਨਣਦ ਦਾ ਕਰਦੀ ਹੈਗੀ?
ਚੱਲ ਵੀਰੇ, ਤੁਸੀਂ ਮੇਰੇ ਪਿੱਛੇ ਨਾ ਭਾਬੀ ਨੂੰ ਬੋਲੋ ਐਵੇਂ, ਕੀ ਫਾਇਦਾ ਗਾ।
ਹੁਣ ਤਾਂ ਤੂੰ ਲੜਾਈ ਪਵਾਈ ਦਿੱਤੀ ਸਾਡੇ ਚ, ਹੁਣ ਕਾਹਤੋਂ ਕਹਿਣੀ ਹੈ ਵੀ ਨਾ ਬੋਲੋ?
ਭਾਬੀ, ਮੈਂ ਵੀਰੇ ਨੂੰ ਕੁਛ ਨਹੀਂ ਕਿਹਾ, ਮੈਂ ਤਾਂ ਬੱਸ ਸਟੈਂਡ ਤੇ ਖੜੀ ਸੀਗੀ।
ਉਹਦਾ ਚੰਗਾ ਮੈਂ ਉਧਰੋਂ ਆਉਂਦਾ ਸੀਗਾ, ਮੈਨੂੰ ਮਿਲ ਗਈ ਭੈਣ, ਮੈਂ ਚੱਲ ਵਾਪਸ ਲੈ ਆਇਆ, ਨਹੀਂ ਇਹ ਤਾਂ ਹੀ ਵਗ ਜਾਂਦੀ।
ਮੈਨੂੰ ਤੁਸੀਂ ਕਹਿਤਾ ਸੀ ਵੀ ਤੂੰ ਵਗ ਜਾ ਭਾਬੀ, ਮੈਂ ਤਾਂ ਚਲੀ ਗਈ ਸੀ। ਹਜੇ ਬੱਸ 'ਚ 10 ਮਿੰਟ ਪਏ ਸੀਗੇ, ਵੀਰਾ ਕਿਤੇ ਉਧਰੋਂ ਆ ਗਿਆ। ਨਾਲੇ ਭਾਬੀ, ਮੈਂ ਕਿਹੜਾ ਇੱਥੇ ਲੈਣ ਆਉਣੀ ਹੈਗੀ, ਮੈਂ ਤਾਂ ਸਿਰਫ ਆਪਦੇ ਭਰਾ ਭਰਾ ਦੇ ਪਿਆਰ ਲਈ ਆਉਣੀ ਹੈਗੀ ਵੀ ਚਲੋ ਸਾਲ ਬਾਅਦ ਤਿਉਹਾਰ ਆਉਂਦਾ ਗਾ ਰੱਖੜੀ ਦਾ। ਮੈਨੂੰ ਭਾਬੀ ਕੁਛ ਨਹੀਂ ਚਾਹੀਦਾ ਹੈਗਾ, ਤੂੰ ਇੰਨਾ ਨਾ ਉਹ ਕਰ ਵੀ ਮੈਂ ਇੱਥੋਂ ਲੈਣ ਆਉਣੀ ਹੈਗੀ।
ਨਾਲੇ ਆਪਣਾ ਕੀ ਚੱਕ ਕੇ ਲੈ ਜਾਂਦੀ ਐ ਇਹ? ਇਹ ਤਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ ਧੀਆਂ ਤਾਂ। ਇਹਨੇ ਤਾਂ ਕੀ ਲੜਾਈ ਪਵਾਈ ਐ? ਲੜਾਈ ਤਾਂ ਤੇਰੀ ਕਰਤੂਤ ਪਵਾਉਂਦੀ ਐ। ਜੇ ਤੂੰ ਇਹਨੂੰ ਪਿਆਰ ਨਾਲ ਬੁਲਾਵੇਂ ਫਿਰ ਕਾਹਤੋਂ ਲੜਾਈ ਪਵੇ? ਇਹ ਤਾਂ ਵਿਚਾਰੀ ਇੰਨੀ ਚੰਗੀ ਐ, ਮੈਂ ਲੱਖ ਵਾਰੀ ਪੁੱਛਿਆ, ਮੈਨੂੰ ਫਿਰ ਵੀ ਨਹੀਂ ਇਹਨੇ ਦੱਸਿਆ ਹੈਗਾ ਵੀ ਤੂੰ ਇਹਨੂੰ ਧੱਕੇ ਦੇ ਕੇ ਘਰੋਂ ਕੱਢਿਆਗਾ। ਇਹ ਤਾਂ ਇਹੀ ਸੋਚਦੀ ਸੀਗੀ ਵੀ ਜੇ ਮੈਂ ਬਾਈ ਨੂੰ ਦੱਸਿਆ ਤਾਂ ਇਹ ਕਲੇਸ਼ ਕਰੂਗਾ ਘਰੇ ਜਾ ਕੇ, ਪਰ ਮੇਰਾ ਮਨ ਕਹਿੰਦਾ ਸੀਗਾ ਵੀ ਭੈਣ ਮੇਰੇ ਰੱਖੜੀ ਬੰਨੇ ਬਿਨਾਂ ਜਾ ਨਹੀਂ ਸਕਦੀ ਹੈਗੀ। ਮੈਨੂੰ ਪਤਾ ਸੀ ਵੀ ਤੂੰ ਹੀ ਭੇਜੀ ਹੋ ਘਰੋਂ ਇਹ। ਇਹ ਲੜਾਈ ਨਹੀਂ ਪਵਾਉਂਦੀ ਹੈਗੀ। ਜੇ ਤੂੰ ਪਿਆਰ ਨਾਲ ਬੁਲਾਵੇਂ ਫਿਰ ਕਾਹਨੂੰ ਲੜਾਈ ਹੋਵੇ?
ਨਾਲੇ ਭਾਬੀ, ਤੂੰ ਕਿਹੜਾ ਜਾਏਂਗੀ ਨਹੀਂ ਆਪਦੇ ਪੇਕੀ ਰੱਖੜੀ ਬੰਨਣ? ਤੈਨੂੰ ਵੀ ਤਾਂ ਉਨਾ ਹੀ ਚਾਅ ਗਾ ਨਾ ਪੇਕਿਆਂ ਦਾ ਜਿੰਨਾ ਮੈਨੂੰ ਹੈਗਾ। ਇਹ ਤਾਂ ਭਾਬੀ ਸਾਰੀਆਂ ਕੁੜੀਆਂ ਨੂੰ ਪੇਕਿਆਂ ਦਾ ਚਾਅ ਉਨਾ ਹੀ ਹੁੰਦਾ ਗਾ ਜੀ, ਚਾਹੇ ਕੋਈ ਬੁੜੀ ਹੋਵੇ ਚਾਹੇ ਕੋਈ ਜਵਾਨ ਹੋਵੇ।
ਹਾਂ, ਇਹ ਗੱਲ ਤਾਂ ਦੀਦੀ ਤੁਹਾਡੀ ਠੀਕ ਹੈਗੀ।
ਫਿਰ ਭਾਬੀ, ਜੇ ਕੱਲ ਨੂੰ ਤੇਰੀ ਭਰਜਾਈ ਤੇਰੇ ਨਾਲ ਉੱਥੇ ਗਈ ਨਾਲ ਐਂ ਕਰੇ ਮੇਰੇ ਵਾਂਗੂ ਫੇਰ?
ਹਾਂ, ਇਹ ਗੱਲ ਤਾਂ ਮੈਂ ਸੋਚੀ ਨਹੀਂ ਵੀ ਜੇ ਮੇਰੇ ਨਾਲ ਵੀ ਉਹ ਹੈ ਬੁਰਾ ਸਲੂਕ ਕਰੇ ਜਾਂਦੀ ਨੂੰ, ਮੈਨੂੰ ਕਿੰਨਾ ਦੁੱਖ ਹੋਊਗਾ।
ਮੈਂ ਭਾਬੀ ਫਿਰ ਵੀ ਤੈਨੂੰ ਕੁਛ ਨਹੀਂ ਬੋਲੀਗੀ, ਮੈਂ ਚੁੱਪ ਕਰਕੇ ਚਲੀ ਗਈ ਸੀਗੀ।
ਹੋਰ ਮੈਂ ਐਵੇਂ ਤੈਨੂੰ ਜ਼ਿਆਦਾ ਬੋਲ ਗਈ ਕੁਛ। ਕੋਈ ਨਾ ਦੀਦੀ, ਹੁਣ ਤੁਸੀਂ ਬੈਠੋ, ਰੱਖੜੀ ਬੰਨ ਕੇ ਆਇਓ ਵੀਰੇ ਦੇ, ਮੈਨੂੰ ਮਾਫ ਕਰ ਦਿਓ। ਨਾਲੇ ਤੁਸੀਂ ਬੈਠੋ, ਮੈਂ ਲੈ ਕੇ ਆਉਣੀ ਆ ਪਲੇਟ 'ਚ ਸਮਾਨ, ਨਾਲੇ ਰੱਖੜੀ ਲੈ ਕੇ ਆਉਣੀ। ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਚੱਲ ਨਾਲੇ ਸਮਾਨ ਲਿਆ, ਰੱਖੜੀ ਬੰਨ ਲੈਣ ਦੇ ਭੈਣ ਨੂੰ।
ਠੀਕ ਹੈ, ਲਓ ਦੀਦੀ। ਲੈ ਹੋਰ ਮੈਂ ਤਾਂ ਕਮਲੀ ਐਵੇਂ ਤੈਨੂੰ ਕਹੀ ਗਈ। ਹੁਣ ਵਧੀਆ ਨਾਲੇ ਤਾਂ ਤੂੰ ਖੁਸ਼ੀ ਖੁਸ਼ੀ ਆਏਂਗੀ, ਨਾਲੇ ਵਧੀਆ ਤੇਰਾ ਭਰਾ ਖੁਸ਼। ਨਹੀਂ ਕਹੂਗਾ ਵੀ ਮੇਰੀ ਭੈਣ ਨਹੀਂ ਆਈ ਹੈਗੀ ਰੱਖੜੀ ਬੰਨਣ।
ਹੋਰ ਨਾਲੇ ਜਿਹੜੇ ਘਰੋਂ ਨਾ ਧੀ ਭੈਣ ਔਖੀ ਹੋ ਕੇ ਜਾਵੇ, ਉਹ ਘਰ 'ਚ ਬਰਕਤ ਨਹੀਂ ਹੁੰਦੀ ਹੈਗੀ।
ਲੈ ਭਾਬੀ।
ਲੈ ਭੈਣੇ, 1000 ਰੁਪਈਆ।
ਨਹੀਂ ਵੀਰੇ, ਮੈਨੂੰ ਘੱਟ ਦੇ ਦੇ, ਮੈਂ ਇੰਨੇ ਨਹੀਂ ਲੈਣੇ ਹੈਗੇ।
ਨਹੀਂ ਨਹੀਂ, ਇਹ ਕਿੰਨਾ ਕਾ?
ਨਹੀਂ ਨਹੀਂ।
ਲੈ ਆਈ ਵਾਰ ਤਾਂ ਤੂੰ 2000 ਦਿੰਨਾਗਾ, ਭੈਣ ਨੂੰ 1000 ਕਾਹਤੋਂ ਦਿੰਨਾਗਾ?
ਨਾ ਨਾ, ਰੱਖ ਤੂੰ। ਉਹ ਮੇਰੇ ਕੋਲੇ 1000 ਹੀ ਬਚਿਆ ਸੀਗਾ, ਕੋਈ ਨਾ, ਤੈਨੂੰ 1000 ਰੁਪਇਆ।
ਨਹੀਂ ਵੀਰੇ, ਮੈਨੂੰ ਤੁਸੀਂ ਘੱਟ ਦੇ ਦਿਓ, ਮੈਂ ਪੈਸੇ ਨਹੀਂ ਲੈਣੇ ਹੈਗੇ।
ਚਲੋ ਕੋਈ ਨਾ, 1000 ਰੁਪਇਆ ਮੈਂ ਦੇ ਦਿੰਦੀ ਹਾਂ, 2000 ਹੀ ਤੈਨੂੰ ਕਰਕੇ ਦੇਵਾਂਗੇ, ਤੂੰ ਐ ਨਾ ਸੋਚੀ।
ਨਹੀਂ ਭਾਬੀ, ਮੈਂ ਪੈਸੇ ਨਹੀਂ ਲੈਣੇ ਹੈਗੇ, ਮੈਨੂੰ ਤਾਂ ਸਿਰਫ ਨਾ ਆਪਦੇ ਭਰਾ ਦਾ ਪਿਆਰ ਚਾਹੀਦਾ ਗਾ, ਠੀਕ ਹੈ ਨਾ, ਬੱਚਿਆਂ ਦਾ ਪਿਆਰ ਚਾਹੀਦਾ ਗਾ, ਤੁਹਾਡਾ ਪਿਆਰ ਚਾਹੀਦਾ, ਮੈਨੂੰ ਪੈਸੇ ਨਹੀਂ ਚਾਹੀਦੇ ਹੈਗੇ।
ਚੱਲ ਕੋਈ ਨਾ ਭੈਣੇ, ਤੇਰਾ ਤਾਂ ਇਹ ਹੱਕ ਬਣਦਾਗਾ, ਇਹਦਾ ਸ਼ਗਨ ਹੁੰਦਾ, ਇੱਕ ਪਿਆਰ ਹੁੰਦਾ ਇਹ ਵੀ।
ਕੋਈ ਨਾ, ਮੈਂ ਲਾ ਕੇ ਦਿੰਦੀ ਇਹਨੂੰ ਪੈਸੇ ਜੀ। ਲੈ ਦੀਦੀ, 1000 ਆ ਲੈ।
ਨਹੀਂ ਭਾਬੀ, ਰਹਿਣ ਦਿਓ ਤੁਸੀਂ ਬਸ।
ਕੋਈ ਨਾ, ਆਈ ਵਾਰ ਤੇਰਾ ਵੀਰਾ 2000 ਦਿੰਦਾ ਗਾ, ਹੁਣ ਜੇ ਤੂੰ 1000 ਲੈ ਕੇ ਆਏਂਗੀ ਕਿ ਤੇਰੇ ਮਨ ਚ ਐ ਨਾ ਹੋਵੇ ਵੀ ਹਾਂ ਮੇਰੀ ਭਰਜਾਈ ਐਤਕੀ ਮੇਰਾ ਗੁੱਸੇ ਹੋਈ ਸੀਗੀ ਵੀ ਮੈਨੂੰ ਘੱਟ ਪੈਸੇ ਦਿੱਤੇ। ਤੂੰ ਇੰਨੀ ਲੈ ਕੇ ਆ ਜਿੰਨੇ ਆਈ ਵਾਰ ਲੈ ਕੇ ਆਈ ਆ।
ਬਸ ਭਾਬੀ, ਮੈਨੂੰ ਤਾਂ ਤੂੰ ਹੱਸ ਕੇ ਬੁਲਾ ਲਿਆ ਕਰ, ਮੈਨੂੰ ਪੈਸੇ ਨਹੀਂ ਚਾਹੀਦੇ ਹੈਗੇ ਗੇ।
ਚਲ ਕੋਈ ਨਾ, ਇਹ ਤਾਂ ਤੇਰਾ ਸ਼ਗਨ ਹੈ, ਰੱਖ।
ਮਾਂ ਹੈ ਨੀ ਗੀ ਹਨਾ ਮੇਰੀ, ਤਾਂ ਤੂੰ ਹੀ ਮਾਂ ਗੀ, ਸਾਰਾ ਕੁਛ ਤੂੰ ਹੀ ਹੈਗੀ, ਭਰਾ ਨਾਲ ਹੀ ਸਾਰਾ ਕੁਛ ਹੈਗਾ ਮੇਰਾ ਤਾਂ ਇੱਥੇ।
ਹਾਂ, ਉਹ ਗੱਲ ਤਾਂ ਤੇਰੀ ਠੀਕ ਆ, ਬਸ ਮੇਰੇ ਉਹੀ ਐ ਤੇਰੇ ਨਾਲ ਲੜ ਪਈ, ਮੈਨੂੰ ਇੰਨਾ ਪਛਤਾਵਾ ਹੁੰਦਾ ਵੀ ਨਾਲੇ ਤਾਂ ਵਧੀਆ ਹੁਣ ਤੂੰ ਖੁਸ਼ੀ ਖੁਸ਼ੀ ਆਏਂਗੀ ਰੱਖੜੀ ਬੰਨ੍ਹ ਕੇ, ਨਾਲੇ ਤੇਰਾ ਭਰਾ ਖੁਸ਼।
ਠੀਕ, ਕੋਈ ਨਹੀਂ ਭਾਬੀ, ਠੀਕ ਆ।
ਹੋਰ ਮੈਂ ਬਸ ਤੈਨੂੰ ਕਿਉਂ ਝੂਠ ਮਾਰਿਆ ਵੀ ਤੇਰਾ ਭਰਾ ਘਰੇ ਨਹੀਂ ਹੈਗਾ।
ਚੱਲ ਐਂ ਕਰ, ਹੁਣ ਭੈਣਾਂ ਵਾਸਤੇ ਚਾਹ ਬਣਾ ਲੈ, ਨਾਲ ਮੈਂ ਪੀ ਲੂੰਗਾ।
ਹਾਂ ਲੈ, ਮੈਂ ਤਾਂ ਚਾਹ ਵੀ ਨਹੀਂ ਪਈ ਹੈਗੀ, ਕਮਲੀ ਨੇ ਮੋੜਤੀ ਵਿਚਾਰੀ ਪਾਣੀ ਪਿਆ ਕੇ।
ਚੱਲ ਤੂੰ ਚਾਹ ਲਿਆ ਬਣਾ ਕੇ।
ਕੋਈ ਨਾ, ਚਾਹ ਚੂਹ ਪੀ ਕੇ ਰੋਟੀ ਰੋਟੀ ਖਾ ਕੇ ਨਾ ਸ਼ਾਮ ਨੂੰ ਜਾਇਓ ਤੁਸੀਂ, ਕਿਉਂਕਿ ਸਾਡੇ ਪਿੰਡ ਤੱਕ ਤਾਂ,
ਮੈਂ ਛੱਡਿਆ ਆਊਂਗਾ ਭੈਣੇ ਤੈਨੂੰ,
ਠੀਕ ਆ ਵੀਰੇ,
ਹਾਂ, ਇਹਨਾਂ ਨੂੰ ਬੁਢਲਾਡੇ ਤੱਕ ਚੜਾਇਆ ਆਇਓ।
ਮੈਂ ਚੜਾਇਆ ਆਊਂ ਬੱਸ।
ਠੀਕ ਆ।
ਬੱਸਾਂ ਵੀ ਇਹਨਾਂ ਦੇ ਪਿੰਡ ਤੱਕ ਤਾਂ ਲੇਟ ਤੱਕ ਜਾਂਦੀਆਂ ਨੇ। ਦੇਖੋ, ਚਾਹ ਤਾਂ ਮੈਂ ਰੱਖੀ ਸੀ। ਦੀਦੀ, ਤੁਸੀਂ ਕੀ ਖਾਓਗੇ, ਕੀ ਬਣਾਵਾਂ ਤੁਹਾਡੇ ਵਾਸਤੇ?
ਨਹੀਂ ਭਾਬੀ, ਮੈਂ ਕੁਛ ਨਹੀਂ ਖਾਣਾ ਗਾ ਚਾਹ ਨਾਲ ਤਾਂ।
ਲੈ ਹੋਰ ਤੁਸੀਂ ਇਕੱਲੀ ਚਾਹ ਥੋੜੀ ਪੀਓਗੇ ਹੁਣ।
ਨਹੀਂ ਨਹੀਂ, ਬਸ ਮੈਂ ਇਕੱਲੀ ਚਾਹ ਪੀ ਲੂੰ। ਮੈਨੂੰ ਤਾਂ ਭਾਬੀ ਤੁਹਾਡਾ ਪਿਆਰ ਚਾਹੀਦਾ ਗਾ, ਆਪਦੇ ਭਰਾ ਦਾ ਤੇ ਭਰਜਾਈ ਦਾ। ਮੈਂ ਕੁਛ ਨਹੀਂ ਲੈਣਾ ਹੈਗਾ ਗਾ, ਬਸ ਤੁਹਾਡੀ ਉਮਰ ਵੱਡੀ ਹੋਵੇ, ਜਿਉਂਦੇ ਵਸਦੇ ਰਹੋ, ਮੈਨੂੰ ਕੁਛ ਨਹੀਂ ਚਾਹੀਦਾ ਭਾਬੀ।
ਚਲੋ ਕੋਈ ਗੱਲ ਨਹੀਂ ਦੀ, ਹੁਣ ਤੁਹਾਨੂੰ ਰੁੱਖੀ ਚਾਹ ਥੋੜੀ ਪਿਆਉਣੀ ਹੈ।
ਬਸ ਮੈਨੂੰ ਤਾਂ ਤੂੰ ਹੱਸ ਕੇ ਬੁਲਾ ਲਿਆ ਕਰ, ਮੈਨੂੰ ਤਾਂ ਉਹੀ ਬਹੁਤ ਹੈਗਾ।
ਹੋਰ ਮੈਥੋਂ ਦੀਦੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਬੜਾ ਪਛਤਾਵਾ ਹੈਗਾ ਵੀ ਮੈਂ ਤੁਹਾਡੇ ਨਾਲ ਐਂ ਕਿਉਂ
ਨਾ, ਕੋਈ ਨਹੀਂ।
ਨਾਲੇ ਗੁਰਪ੍ਰੀਤ, ਧੀਆਂ ਨੂੰ ਤੇ ਭੈਣਾਂ ਨੂੰ ਤਾਂ ਜਿੰਨਾ ਦਿੱਤਾ ਜਾਵੇ ਉਨਾ ਹੀ ਘੱਟ ਹੁੰਦਾਗਾ।
ਕੀਤਾ। ਸਹੀ ਗੱਲ ਆ ਤੁਹਾਡੀ, ਇਹ ਗੱਲ ਮੈਂ ਸੋਚੀ ਨਹੀਂ।
ਜਿੰਨਾ ਆਪਾਂ ਧੀਆਂ ਨੂੰ ਦੇਵਾਂਗੇ, ਰੱਬ ਉਨਾ ਹੀ ਆਪਾਂ ਨੂੰ ਦਿੰਦਾਗਾ।
ਹੋਰ ਲਈ ਕਮਲੀ ਕਿਹੜਾ ਲੈਣ ਦੀ ਮਾਰੀ ਸੀ ਨਾਲੇ।
ਕੋਈ ਵੀ ਧੀ ਨਾ ਪੇਕੀ ਲੈਣ ਨਹੀਂ ਆਉਂਦੀ ਭਾਬੀ, ਉਹ ਤਾਂ ਸਿਰਫ ਆਪਦੇ ਭਰਾ ਤੇ ਭਰਜਾਈ ਬੱਚਿਆਂ ਦੇ ਪਿਆਰ ਲਈ ਆਉਂਦੀ ਆ। ਜਦੋਂ ਮਾਂ ਪਿਓ ਨਹੀਂ ਨਾ ਹੁੰਦਾ, ਉਹ ਆਪਦੀ ਭਰਜਾਈ 'ਚ ਹੀ ਮਾਂ ਨੂੰ ਦੇਖਦੀ ਹੈਗੀ।
ਸਹੀ ਗੱਲ ਹੈ ਦੀਦੀ ਤੁਹਾਡੀ। ਹਾਂਜੀ ਦੀਦੀ, ਇਹ ਗੱਲ ਤਾਂ ਤੁਹਾਡੀ ਠੀਕ ਹੈ ਜੀ।
ਹੁਣ ਇਹ ਤਾਂ ਹੈ ਨਹੀਂਗਾ ਵੀ ਸਾਰੀਆਂ ਭਰਜਾਈਆਂ ਇੱਕੋ ਜਿਹੀਆਂ ਹੁੰਦੀਆਂ ਨੇਗੀਆਂ।
ਇੱਕੋ ਜਿਹਾ, ਹਾਂ।
ਚੱਲ ਕੋਈ ਨਾ ਭੈਣੇ, ਹੁਣ ਇਹਦੀ ਅਕਲ ਟਿਕਾਣੇ ਆ ਗਈ। ਜਦੋਂ ਵੀ ਤੇਰਾ ਜੀ ਕਰਿਆ ਨਾ, ਉਦੋਂ ਆ ਗੇੜਾ ਮਾਰ ਜਾ ਕਰ, ਅਸੀਂ ਵੀ ਆ ਜਾਇਆ ਕਰਾਂਗੇ। ਤੈਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਅਸੀਂ ਦਿੰਦੇ।
ਠੀਕ ਆ ਵੀਰੇ।
ਨਾ ਤੁਹਾਨੂੰ ਜਦੋਂ ਵੀ ਯਾਦ ਆਵੇ ਨਾ, ਤੁਸੀਂ ਫੋਨ ਕਰੋ, ਕਦੋਂ ਮਰਜ਼ੀ ਆ ਜਾਇਆ ਕਰੋ ਨਾਲੇ।